ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜਿਹੜੀਆਂ ਵੀਡੀਓਜ਼ ਮੈਂ ਟ੍ਰੀਟਮੈਂਟ ਵਾਲੀਆਂ ਪਾਉਂਦੀ ਆ, ਇਹ ਪਹਿਲਾਂ ਦੀਆਂ ਬਣੀਆਂ ਹੁੰਦੀਆਂ ਨੇ ਤੇ ਜਦੋਂ ਕੋਈ ਕਮੈਂਟ ਆਉਂਦਾ ਵਾ, ਉਹਦੇ ਹਿਸਾਬ ਨਾਲ ਫਿਰ ਜਿਹੜੀ ਵੀਡੀਓ ਵਾ ਉਹ ਪਾ ਦਿੱਤੀ ਜਾਂਦੀ ਆ। ਤੇ ਇਹ ਵੀਡੀਓ ਜਿਹੜੀ ਆ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਵਾਲੀ ਆ। ਇਹ ਆ ਮੇਰੀ ਗਾਂ ਤੇ ਇਹਦੇ ਪੇਟ 'ਚ ਸੀ ਦੋ ਬੱਚੇ, ਜਿਹਦੇ ਕਾਰਨ ਦੋਨੋਂ ਬੱਚੇ ਜੋ ਇੱਕ ਦੂਸਰੇ 'ਚ ਫਸੇ ਹੋਏ ਸੀਗੇ। ਦੋਨੋਂ ਹੀ ਫੀਮੇਲ ਕਾਫ ਸੀਗੇ ਔਰ ਇੱਕ ਦੂਸਰੇ 'ਚ ਪੂਰੇ ਫਸੇ ਹੋਏ ਸੀਗੇ ਤੇ ਇਹ ਅਬੋਰਟ ਹੋ ਗਈ ਸੀਗੀ ਕਿਉਂਕਿ ਬੱਚੇ ਡਿਵੈਲਪ ਨਹੀਂ ਹੋਏ ਚੰਗੀ ਤਰ੍ਹਾਂ। ਤੇ ਇਹਦੀ ਜੇਰ ਵਗੈਰਾ ਕੱਲ੍ਹ ਮੈਂ ਰਿਮੂਵ ਕਰਤੀ ਸੀਗੀ ਤੇ ਅੱਜ ਅਸੀਂ ਜਿਹੜੇ ਆ ਇਹਦੇ ਯੂਰੀਏ ਦੀਆਂ ਗੋਲੀਆਂ ਰੱਖ ਰਹੇ ਆ ਵਾਲੀਆਂ ਅੱਠ ਗੋਲੀਆਂ ਰੱਖ ਰਹੀ ਆ ਮੈਂ, ਤਾਂ ਕਿ ਇਹਦੀ ਜਿਹੜੀ ਬੱਚੇਦਾਨੀ ਦੀ ਜਿਹੜੀ ਸਫਾਈ ਆ ਪੂਰੀ ਹੋ ਜੇ। ਤੇ ਪਹਿਲਾਂ ਅਸੀਂ ਗਲਵਜ਼ ਨੂੰ ਬੀਟਾਡੀਨ ਲਾ ਲਈ ਸੀ ਮੈਂ ਚੰਗੀ ਤਰ੍ਹਾਂ ਆਪਣੇ ਹੱਥ ਨੂੰ, ਕਿਉਂਕਿ ਬੀਟਾਡੀਨ ਜਿਹੜੀ ਆ ਇਹ ਵੀ ਬੱਚੇਦਾਨੀ ਬੀਟਾਡੀਨ ਨੂੰ ਅਬਜ਼ੌਰਬ ਕਰ ਲੈਂਦੀ ਆ ਤੇ ਜਲਦੀ ਹੈਲਦੀ ਹੁੰਦੀ ਆ। ਸੋ ਇਹ ਗੋਲੀਆਂ ਅਸੀਂ ਅੱਠ ਰੱਖਣ ਲੱਗੇ ਆ ਬੱਚੇਦਾਨੀ ਦੇ ਅੰਦਰ। ਉਹ ਬਿਲਕੁਲ ਸਾਫ਼ ਸੁਥਰੀ ਰਹੇਗੀ ਤੇ ਸਮੈਲ ਵਗੈਰਾ ਵੀ ਨਹੀਂ ਆਏਗੀ। ਤੇ ਨਾਲ ਹੀ ਅਸੀਂ ਇਹਨੂੰ ਜਿਹੜਾ ਇੱਕ ਇੰਜੈਕਸ਼ਨ ਆ ਨਾਰਮਲ ਐਂਟੀਬਾਇਓਟਿਕ ਐਨਰੋਫਲੌਕਸਾਸਿਨ ਲਗਾ ਦਾਂਗੇ, ਤਾਂ ਕਿ ਅੰਦਰ ਹੱਥ ਪਿਆ ਵਾ, ਗੋਲੀਆਂ ਵੀ ਰੱਖੀਆਂ ਵਾ ਤੇ ਮੇਰੀ ਜਿਹੜੀ ਗਾਂ ਆ ਇਹਦੇ ਅੰਦਰ ਕੋਈ ਇਨਫੈਕਸ਼ਨ ਵਗੈਰਾ ਵੀ ਨਾ ਹੋਵੇ। ਇਸ ਲਈ ਯੂਰੀਏ ਦੀਆਂ ਗੋਲੀਆਂ ਵੀ ਰੱਖਤੀਆਂ ਸੀ ਤੇ ਨਾਲ ਜਿਹੜਾ ਵਾ ਵੀਹ ਐਮ ਐਲ ਇੰਜੈਕਸ਼ਨ ਜਿਹੜਾ ਵਾ ਮੈਂ ਐਨਰੋਫਲੌਕਸਾਸਿਨ ਦਾ ਲਗਾ ਰਹੀ ਹਾਂ ਤੇ ਜਿਹੜੀ ਗਾਂ ਆ ਇਹਦੀ ਬੱਚੇਦਾਨੀ ਦੀ ਜਿਹੜੀ ਸਫਾਈ ਆ ਬਿਲਕੁਲ ਪੂਰੀ ਵਧੀਆ ਤਰੀਕੇ ਨਾਲ ਹੋ ਜਾਏ। ਤੇ ਵੀਹ ਐਮ ਐਲ ਜਿਹੜਾ ਹੈ ਮਲੋਕਸੀਕੈਮ ਇੰਜੈਕਸ਼ਨ ਲਗਾ ਰਹੇ ਆ, ਜਿਹੜੀ ਇਹਨੂੰ ਦਰਦ ਵਗੈਰਾ, ਅਕੜਨ ਵਗੈਰਾ ਵਾ, ਸੂਜਨ ਵਗੈਰਾ ਵਾ, ਉਹ ਨਾ ਹੋਵੇ ਤੇ ਮੇਰੀ ਜਿਹੜੀ ਗਾਂ ਹੈ ਬਿਲਕੁਲ ਠੀਕ ਹੋ ਜੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ। ਜਦੋਂ ਅਸੀਂ ਟਾਈਮ ਰਹਿੰਦੇ ਆ ਇਹ ਸਾਰਾ ਟ੍ਰੀਟਮੈਂਟ ਕਰ ਦਿੰਦੇ ਆ ਤੇ ਸਾਡੀਆਂ ਜਿਹੜੀਆਂ ਗਾਵਾਂ ਵਾ ਨਾ ਤੇ ਆਫ ਫੀਡ ਹੁੰਦੀਆਂ ਨੇ, ਆਪਣੀ ਬੱਚੇਦਾਨੀ ਦੀ ਪੂਰੀ ਤਰ੍ਹਾਂ ਸਫਾਈ ਕਰਦੀਆਂ ਨੇ ਤੇ ਜਲਦੀ ਫਿਰ ਉਹ ਗੱਭਣ ਹੋ ਜਾਂਦੀਆਂ ਨੇ ਅੱਗੇ। ਤੇ ਕੋਈ ਵੀ ਇਹਨਾਂ ਨੂੰ ਮੈਟਰਾਈਟਸ, ਇੰਡੋਮੈਟਰਾਈਟਸ ਵਗੈਰਾ ਜਿਹੜੀਆਂ ਇਨਫੈਕਸ਼ਨਾਂ ਹੁੰਦੀਆਂ ਬੱਚੇਦਾਨੀ ਦੀਆਂ, ਉਹ ਨਹੀਂ ਹੁੰਦੀਆਂ। ਤੇ ਇਸ ਲਈ ਇਹ ਜਿਹੜੀ ਦਵਾਈ ਆ ਇਹ ਰੱਖਣੀ ਬਹੁਤ ਜ਼ਰੂਰੀ ਆ। ਨੈਕਸਟ ਡੇ ਹੀ ਜਿਹੜੀ ਆ ਰੱਖ ਦੋ ਤੇ ਤਿੰਨ ਤੋਂ ਚਾਰ ਦਿਨ ਅਸੀਂ ਇਹ ਗੋਲੀਆਂ ਰੱਖ ਸਕਦੇ ਆ। ਉਸ ਤੋਂ ਬਾਅਦ ਇਹ ਖੁਦ ਹੀ ਆਪਣੀ ਜਿਹੜੀ ਬੱਚੇਦਾਨੀ ਆ ਗਾਂ ਜਿਹੜੀ ਆ ਉਹਨੂੰ ਕਲੀਨ ਕਰਦੀ ਆ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ subscribe, like and share. Thank you.